ਗੁਰਾਇਆਂ ਦੇ ਵਿੱਚ ਮੁਸਲਿਮ ਤੇ ਕ੍ਰਿਸਚਨ ਕਮਿਊਨਿਟੀ ਵੱਲੋਂ ਇੱਕ ਮੀਟਿੰਗ ਬਹੁਤ ਵੱਡੀ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਨਗਰ ਕੌਂਸਲ ਗੁਰਾਇਆਂ ਤੇ ਰੋਸ ਜਤਾਇਆ ਸੀਗਾ ਕਿ ਇੱਥੇ ਕੋਈ ਉਹਨਾਂ ਲਈ ਕਬਰਸਤਾਨ ਨਹੀਂ।
ਦੇਖੋ, ਇਹ ਜਿਹੜਾ ਮੁੱਦਾ ਹੈ ਮੁਸਲਿਮ ਕਮਿਊਨਿਟੀ ਦਾ, ਗੁੱਜਰ ਭਾਈਚਾਰੇ ਦਾ, ਕ੍ਰਿਸਚਨ ਕਮਿਊਨਿਟੀ ਦਾ, ਜਿੰਨੀਆਂ ਵੀ ਮਿਨੋਰਟੀਜ਼ ਹੈ, ਇਹਨਾਂ ਦਾ ਕਾਫੀ ਵੱਡਾ ਇਹ ਮੁੱਦਾ ਹੈ ਕਿ ਇਹਨਾਂ ਨੂੰ ਕਬਰਿਸਤਾਨ ਵਾਸਤੇ ਜਗ੍ਹਾ ਨਹੀਂ ਹੈ ਜਾਂ ਘੱਟ ਹੈ ਜਾਂ ਕਿਤੇ ਇਹਨਾਂ ਨੂੰ ਬਹੁਤ ਦੂਰ ਜਾਣਾ ਪੈਂਦਾ, ਨੇੜੇ ਤੋਂ ਨੇੜੇ ਇਹਨਾਂ ਨੂੰ ਪ੍ਰੋਵੀਜ਼ਨ ਦਿੱਤੀ ਜਾਵੇ। ਇਹ ਮੁੱਦਾ ਸਾਡੇ ਕੋਲ ਐਮਪੀ ਸਮੇਂ ਵੀ ਆਇਆ ਸੀ ਤੇ ਇਹਨਾਂ ਨੂੰ ਮੈਂ ਵਿਸ਼ਵਾਸ ਦਵਾਇਆ ਸੀਗਾ ਕਿ ਅਸੀਂ ਇਸ ਦਾ ਹੱਲ ਪੁਰਜ਼ੋਰ ਕੋਸ਼ਿਸ਼ ਕਰਾਂਗੇ ਵੀ ਇਸ ਦਾ ਹੱਲ ਛੇਤੀ ਤੋਂ ਛੇਤੀ ਕੱਢਿਆ ਜਾ ਸਕੇ, ਵਰਨਾ 2 ਸਾਲਾਂ ਨੂੰ ਸਾਡੀ ਸਰਕਾਰ ਆਂਦੀ ਸਭ ਨੂੰ ਦਿਖਦੀ ਪਈ ਹੈ। ਅਸੀਂ ਅੱਗੇ ਵੀ ਜਿੱਥੇ ਨਹੀਂ ਸੀਗਾ, ਅਸੀਂ ਉਹਨਾਂ ਨੂੰ ਜ਼ਮੀਨ ਸਰਕਾਰ ਤੋਂ ਪੈਸਾ ਦਵਾ ਕੇ ਜ਼ਮੀਨ ਖਰੀਦਵਾਈ ਤੇ ਉਹਨਾਂ ਨੂੰ ਦਿੱਤਾ, ਉਹਨਾਂ ਨੂੰ ਉਹ ਦਿੱਤਾ ਗਿਆ ਕਬਰਿਸਤਾਨ ਵਾਸਤੇ। ਸੋ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਤੁਸੀਂ ਜਿੱਦਾਂ ਅੱਗੇ ਸਾਥ ਦਿੱਤਾ, ਸਾਡੇ ਨਾਲ ਰਹੋ ਤੇ ਅਸੀਂ ਜਿਹੜਾ ਉਹਨਾਂ ਦਾ ਇਹ ਮੁੱਦਾ ਹੈ, ਇਹ ਜਲਦ ਤੋਂ ਜਲਦ ਪੂਰਾ ਕਰਾਵਾਂਗੇ।
ਨਗਰ ਕੌਂਸਲ ਵਿੱਚ ਇੱਥੇ ਕਾਂਗਰਸ ਦੀ ਨਗਰ ਕੌਂਸਲ ਰਹੀ ਹੈ, ਉਸ ਟਾਈਮ ਵੀ ਇਹ ਮੁੱਦਾ ਉੱਠਿਆ ਸੀਗਾ ਤੇ ਈਓ ਵੱਲੋਂ ਇੱਕ ਅਖਬਾਰ ਵਿੱਚ ਇਸ਼ਤਿਹਾਰ ਦਿੱਤਾ ਗਿਆ ਸੀ ਜ਼ਮੀਨ ਲੈਣ ਲਈ, ਪਰ ਉਹ ਮਸਲਾ ਹੱਲ ਨਹੀਂ ਹੋਇਆ ਕਾਂਗਰਸ ਵਿੱਚ।
ਚਲੋ, ਜਦੋਂ ਆਪਣੇ ਕੋਲ ਉਸ ਸਮੇਂ 111 ਦਿਨ ਤਾਂ ਆਪਾਂ ਨੂੰ ਮਿਲੇ ਸੀਗੇ, ਉਹਨਾਂ ਦੇ ਵਿੱਚ ਜਿੰਨੇ ਆਪਾਂ ਕਰ ਸਕੇ ਮਸਲੇ ਤਿੰਨ ਜਾਂ 111 ਦਿਨ ਹੁੰਦੇ ਕੀ ਹੈ, ਆਪਾਂ ਪੂਰੇ ਕੀਤੇ ਹੈ। ਹੁਣ ਜਦੋਂ ਆਪਾਂ ਨੂੰ 5 ਸਾਲ ਦਾ ਪੂਰਾ ਸਮਾਂ ਮਿਲੇਗਾ, ਅਸੀਂ ਉਹਨੂੰ ਕਰਾਂਗੇ। ਅਸੀਂ ਹਾਲਾਂਕਿ ਉਧਰ ਚਮਕੌਰ ਸਾਹਿਬ ਵੱਲ ਜਿੱਥੇ ਜਿੱਥੇ ਕਿਸੇ ਨੂੰ ਜ਼ਮੀਨ ਦੀ ਲੋੜ ਸੀ, ਕਿਸੇ ਨੇ ਕੋਈ ਟੋਭਾ ਬਣਾਉਣਾ ਸੀ, ਕਿਸੇ ਨੇ ਕੁਝ ਬਣਾਉਣਾ ਸੀ, ਅਸੀਂ ਸੀਐਮ ਫੰਡ ਦੇ ਵਿੱਚੋਂ ਉਹਨਾਂ ਨੂੰ ਦੇ ਕੇ ਇਹ ਪੂਰਾ ਵੀ ਕਰਾਇਆ। ਪਰ ਤੁਸੀਂ ਇਹ ਦੇਖ ਲਓ, 3 ਸਾਲ ਇਹਨਾਂ ਦੀ ਸਰਕਾਰ ਨੂੰ ਹੋ ਗਏ, ਹਰ ਵਾਰ ਇਹਨਾਂ ਨੂੰ ਲਾਰਾ ਲਗਾਇਆ ਜਾਂਦਾ ਹੈ ਮੁਸਲਿਮ ਭਾਈਚਾਰੇ ਨੂੰ, ਕ੍ਰਿਸਚਨ ਭਾਈਚਾਰੇ ਨੂੰ, ਅਸੀਂ ਅੱਜ ਇਸ ਇਲੈਕਸ਼ਨ ਤੋਂ ਬਾਅਦ ਕਰ ਦਾਂਗੇ, ਅਸੀਂ ਇਸ ਤੋਂ ਕਿੰਨੀਆਂ ਇਲੈਕਸ਼ਨਾਂ ਨਿਕਲਦੀਆਂ ਜਾ ਰਹੀਆਂ ਇਹਨਾਂ ਦੀਆਂ, ਪਰ ਇਹਨਾਂ ਨੇ ਹਜੇ ਤੱਕ ਕੋਈ ਵੀ ਉਹਦੇ ਵੱਲ ਦੇਖਿਆ ਨਹੀਂ ਹੈ। ਚਾਹੇ ਉਹ ਜਲੰਧਰ ਦਾ ਇਹਨਾਂ ਨੂੰ ਜ਼ਮੀਨ ਦਿੱਤੀ ਸੀ, ਉਹ ਵੀ ਕੱਟ ਵੱਢ ਕੇ ਉਹਨਾਂ ਨੂੰ ਮਿਲਿਆ ਹੀ ਕੁਛ ਨਹੀਂ। ਸੋ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਕਾਂਗਰਸ ਇੱਕ ਸਭ ਦੀ ਸਾਂਝੀ ਪਾਰਟੀ ਹੈ ਜੋ ਸਾਰਿਆਂ ਬਾਰੇ ਸੋਚਦੀ ਹੈ। ਕਾਂਗਰਸ ਇੱਕ ਸੈਕੂਲਰ ਪਾਰਟੀ ਹੈ। ਸੋ ਇਹਨਾਂ ਦੇ ਨਾਲ ਕਾਂਗਰਸ ਦੇ ਰਹੋਗੇ ਤਾਂ ਆਪਾਂ ਇਸ ਮੁੱਦੇ ਨੂੰ ਪੂਰਾ ਕਰ ਸਕਾਂਗੇ।